ਪੰਦਰਾਂ ਕਿਲੋ ਦੁੱਧ ਤਿਆਰ ਘਰੂ ਮੱਝ ਦਿਖਾਵਾਂਗੇ ਬਈ ਅੱਜ ਦੀ ਵੀਡੀਓ 'ਚ ਤੁਹਾਨੂੰ। ਪੂਰੀ ਸੈਦੀ ਵਾਲੀ ਮੱਝ, ਰੇਟ ਵਗੈਰਾ ਵੀ ਸਾਰਾ ਵੀਡੀਓ ਦੇ ਵਿੱਚ ਦਿੱਤਾ ਅੱਗੇ। ਵੀਡੀਓ ਨੂੰ ਪੂਰਾ ਦੇਖਿਓ ਬਈ ਐਂਡ ਤੱਕ।
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਨਾਮ ਬਾਈ ਹਰਪ੍ਰੀਤ ਸਿੰਘ ਆ, ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ।
ਨੇੜੇ ਸ਼ਹਿਰ ਬਾਈ?
ਸ਼ਹਿਰ ਬਾਈ ਭੀਖੀ ਪੈ ਜਾਂਦਾ ਹੈ, ਧਨੌਲਾ ਰੋਡ ਤੇ ਪਿੰਡ ਆ ਆਪਣਾ, ਭੀਖੀ ਧਨੌਲਾ।
ਧਨੌਲੇ ਤੋਂ ਭੀਖੀ ਰੋਡ ਤੇ ਪਿੰਡ ਆ ਬਈ। ਤੇ ਅੱਜ ਆ ਮੱਝ ਦਿਖਾਵਾਂਗੇ ਬਈ ਆਪਾਂ।
ਹਾਂ।
ਇਹ ਕਿਹੜਾ ਸੂਆ ਜੀ?
ਇਹ ਚੌਥਾ ਸੂਆ ਸੂਈ ਹੈ ਬਾਈ, ਊਂ ਚਾਹੇ ਤੀਜਾ ਕਹਿ ਲੈ, ਊਂ ਰੇ ਨਾਲ ਚੌਥਾ ਸੂਈ ਹੈ।
ਲੈ ਵੀ ਚੌਥਾ ਸੂਆ ਸੂਈ ਆ ਇਹ।
ਰਾਤ ਸੂਈ ਹੈ ਜੀ।
ਰਾਤ ਦੀ ਸੂਈ ਆ। ਤੇ ਆ ਮਗਰ ਬੱਚਾ ਬਈ?
ਕੱਟਾ ਜੀ।
ਲੈ ਵੀ ਆ ਕੱਟਾ ਦਾ ਮਗਰ ਨੀਲੀ ਰਾਵੀ ਚ। ਗੇੜਾ ਦਬਾਉਂਗੇ ਬਈ ਇਹਨੂੰ?
ਹਾਂ ਹਾਂ, ਖੋਲ ਲਾਂਗੇ।
ਲੈ ਵੀ ਤੋਰ ਕੇ ਦਿਖਾਉਣੇ ਆ ਪਹਿਲਾਂ ਤੁਹਾਨੂੰ, ਫਿਰ ਰੇਟ ਵਗੈਰਾ ਸਾਰਾ ਵੀਡੀਓ ਦੇ ਵਿੱਚ ਹੀ ਕਰਾਂਗੇ ਆਪਾਂ।
ਕਿਹੜਾ ਤੋਰਾ ਚੈੱਕ ਕਰੋ ਬਈ ਮੱਝ ਦਾ, ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ ਆਪਾਂ ਵੀਡੀਓ ਦੇ ਵਿੱਚ ਅੱਗੇ। ਰੇਟ ਵੀ ਕਰਾਵਾਂਗੇ ਜਾਇਜ਼ ਜਿਹਾ। ਦੁੱਧ ਵਾਲੀ ਮੱਝ ਹੈਗੀ। ਬਾਕੀ ਚੈੱਕ ਕਰੋ ਬਈ ਆਰਡਰ ਤੇ ਨਾੜਾਂ ਵਗੈਰਾ ਪੂਰੀਆਂ ਫੁੱਲ ਨੇ ਤੇ ਵਧੀਆ ਹੱਥੀ ਚਬਾਈ ਵਾਲਾ ਥਾਣਾ ਬਈ ਨਿਖੜਵਾ। ਤੇ ਬਾਕੀ ਗੱਲਬਾਤ ਕਰਦੇ ਆਂ।
ਇਹ ਮੱਝ ਬਈ ਘਰੋਂ ਹੀ ਆ ਗਈ?
ਹਾਂ ਬਾਈ, ਇਹ ਤਾਂ ਘਰ ਦੀ ਹੈ, ਰਿਸ਼ਤੇਦਾਰੀ 'ਚ ਭੇਜੀ ਦੀ ਆਪਾਂ, ਉਹਨਾਂ ਨੇ ਦੋ ਸੂਏ ਚੋਲੀ ਪਹਿਲਾਂ, ਹੁਣ ਆਪਾਂ ਉਹ ਕਹਿੰਦੇ ਵੇਚਣੀ, ਆਪਾਂ ਉਰੇ ਲਿਆਏ।
ਠੀਕ ਹੈ ਜੀ। ਤੇ ਵੀ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ?
ਬਾਈ ਚੌਦਾਂ ਲੀਟਰ ਦੁੱਧ ਦਿੰਦੀ ਰਹੀ ਹੈ, ਚੌਦਾਂ ਹੀ ਆਪਾਂ ਹੁਣ ਕਹਿ ਕੇ ਦੇਵਾਂਗੇ, ਪੰਦਰਾਂ ਦੇ ਦੇ, ਸੋਲਾਂ ਦੇ ਦੇ, ਉਹ ਅਗਲੀ ਦੀ ਸੇਵਾ ਹੈ।
ਹਾਂ, ਉਹ ਸੇਵਾ ਤੇ ਡਿਪੈਂਡ ਆ ਬਈ। ਆ ਚੈੱਕ ਕਰੋ ਬਈ ਇਧਰੋਂ ਆਰਡਰ ਵਧੀਆ, ਨਾੜਾਂ ਨੂੜਾਂ ਪੂਰੀਆਂ ਫੁੱਲ ਨੇ ਆ। ਤੇ ਰੇਟ ਬਈ ਫਿਰ ਇਹਦਾ?
ਰੇਟ ਬਾਈ ਮੁੱਲ ਤਾਂ ਇੱਕ ਚਾਲੀ ਕਰਦੇ ਆ।
ਅੱਛਾ ਜੀ।
ਬਸ ਵੇਚਣ ਵਾਲੀ ਆਪਾਂ ਇੱਕ ਪੱਚੀ ਦੀ ਮੈਂ ਦੇ ਦਾਂਗੇ।
ਜਮੀ ਜੱਸ ਨੂੰ ਇੱਕ ਪੱਚੀ ਦੀ।
ਹਾਂ ਬਸ ਜੈਸ ਨੂੰ ਇੱਕ ਪੱਚੀ ਦੇ ਦਾਂਗੇ, ਮੁੱਲ ਕਰਾ ਲਓ ਡੇਢ ਕਰਾ ਲਓ ਪੰਤਾਲੀ, ਮੁੱਲ ਇੱਕ ਚਾਲੀ ਕਰਦੇ।
ਠੀਕ ਹੈ ਜੀ। ਲੈ ਵੀ ਜਮੀ ਇੱਕ ਪੱਚੀ ਦੀ ਹਾਂ ਨਾ ਹੈਗੀ। ਤੇ ਬਾਕੀ ਚਲੋ ਥੋੜਾ ਬਹੁਤਾ ਮਾਣ ਤਾਣ ਤਾਂ ਹੋ ਜਾਂਦਾ ਹੈਗਾ ਇਹਦਾ। ਤੇ ਮੋਬਾਈਲ ਨੰਬਰ ਬੋਲਿਓ ਬਈ।
ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਦੋ ਸੌ ਪਚਾਨਵੇਂ।
ਲੈ ਵੀ ਮੋਬਾਈਲ ਨੰਬਰ ਬੋਲਤਾ ਬਾਈ ਨੇ, ਬਾਕੀ ਇੱਕ ਵਾਰੀ ਤੁਸੀਂ
ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਦੋ ਸੌ ਪਚਾਨਵੇਂ।
ਚੈੱਕ ਕਰ ਲਓ ਮੱਝ, ਆਰਡਰ ਵਗੈਰਾ ਪੂਰਾ ਘੈਂਟ ਲਾਇਆ ਹੋਇਆ, ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ ਹੈ।